ਜਿਹੜਾ ਮਨੁੱਖ ਸਤਸੰਗ ਤੋਂ ਟੁੱਟਿਆ, ਪ੍ਰਭੂ ਦੇ ਨਾਮ ਤੋਂ ਟੁੱਟਿਆ, ਗੁਰੂ ਦੇ ਸ਼ਬਦ ਤੋਂ ਟੁੱਟਿਆ, ਵਾਸ਼ਨਾ ਦੀ ਪਵਨ ਉਸ ਨੂੰ ਪਤਾ ਨਹੀਂ ਕਿਤਨੇ ਜਨਮਾਂ ਦੇ ਚ ਭਟਕਾਉਂਦੀ ਹੈ, ਧੱਕੇ ਦਿੰਦੀ ਹੈ, ਖੁਆਰ ਕਰਦੀ ਹੈ, ਰੇਜ਼ਾ ਰੇਜ਼ਾ ਕਰਦੀ ਹੈ। ਮੈਂ ਇੱਕ ਦਿਨ ਕਵੀ ਗਿਰਧਰ ਰਾਏ ਦੀ ਕੁੰਡਲਨੀਆਂ ਪੜ੍ਹ ਰਿਹਾ ਸੀ। ਇੱਕ ਮਹਾਨ ਕਵੀ ਹੋਇਆ, ਬ੍ਰਿਜ ਭਾਸ਼ਾ ਦਾ ਸੰਤ ਕਵੀ ਸੀ। ਜੰਗਲ ਦੇ ਚੋਂ ਲੰਘਿਆ ਜਾ ਰਿਹਾ ਸੀ, ਪਤਝੜ ਦੀ ਰੁੱਤ, ਪੱਤੇ ਝੜ ਰਹੇ ਸਨ। ਉਹਨੇ ਫਿਰ ਪੱਤੇ ਦੀ ਫਰਿਆਦ ਲਿਖੀ ਹੈ। ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨਰਾਏ, ਅਬ ਕੇ ਵਿਛੜੇ ਕਬ ਮਿਲੇ, ਦੂਰ ਪਰੇਂਗੇ ਜਾਏ। ਵਿਛੜ ਗਿਆ ਤੈਥੋਂ, ਟੁੱਟ ਗਿਆ, ਇਹ ਹਵਾ ਬਹੁਤ ਦੂਰ ਲੈ ਜਾਏਗੀ, ਫਿਰ ਕਦੋਂ ਮਿਲਣਾ ਹੋਵੇਗਾ। ਸਤਿਗੁਰਾਂ ਨੇ ਪਤਝੜ ਦੀ ਰੁੱਤ, ਪੱਤੇ ਦਾ ਟੁੱਟਣਾ, ਮਨੁੱਖ ਦਾ ਸਤਸੰਗ ਤੋਂ ਟੁੱਟਣਾ ਦੱਸਿਆ। ਕਵੀ ਗਿਰਧਰ ਰਾਏ ਪੱਤੇ ਦਾ ਟੁੱਟਣਾ ਮਨੁੱਖ ਦਾ ਸੰਸਾਰ ਤੋਂ, ਪਰਿਵਾਰ ਤੋਂ ਟੁੱਟਣਾ ਦੱਸਦਾ। ਮਰਨ ਲੱਗਿਆ, ਟੁੱਟਣ ਲੱਗਿਆ, ਟੁੱਟ ਰਿਹਾ। ਜੁੜਿਆ ਹੋਇਆ ਸੀ ਸੰਸਾਰ ਨਾਲ, ਅੱਜ ਟੁੱਟ ਰਿਹਾ। ਜੁੜਿਆ ਸੀ ਪਰਿਵਾਰ ਨਾਲ, ਅੱਜ ਟੁੱਟ ਰਿਹਾ। ਕਵੀ ਗਿਰਧਰ ਇੰਜ ਲੈਂਦੇ ਨੇ, ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨਰਾਏ, ਅਬ ਕੇ ਵਿਛੜੇ ਕਬ ਮਿਲੇ, ਦੂਰ ਪਰੇਂਗੇ ਜਾਏ। ਹੁਣ ਦੇ ਵਿਛੜੇ ਕਦੋਂ ਮਿਲਾਪ ਹੋਵੇਗਾ। ਆਗੇ ਤਰਵਰ ਬੋਲਿਆ, ਦਰਖਤ ਬੋਲਿਆ, ਆਗੇ ਤਰਵਰ ਬੋਲਿਆ, ਸੁਣ ਪਾਤ ਮਮ ਬਾਤ, ਹਮਰੋ ਇਹੀ ਸੁਭਾਵ ਹੈ, ਇੱਕ ਆਵਤ ਇੱਕ ਜਾਤ। ਸਾਡਾ ਇਹ ਸੁਭਾਅ ਹੈ, ਤੂੰ ਗਿਆ ਹੋਰ ਲੱਗ ਜਾਣਗੇ, ਤੂੰ ਮਰਿਆ ਹੋਰ ਜਨਮ ਹੋਵੇਗਾ। ਇਹ ਤੇ ਸੰਸਾਰ ਆਉਣਾ ਜਾਣਾ, ਤੇਰੀ ਲੋੜ ਨਹੀਂ, ਇੱਥੇ ਹੋਰ ਪੱਤੇ ਲੱਗਣਗੇ। ਮਨੁੱਖ ਦੇ ਮਰਦਿਆਂ ਸੰਸਾਰ ਨਹੀਂ ਮਰ ਜਾਂਦਾ, ਖਲਾ ਨਹੀਂ ਰਹਿੰਦੀ, ਕੁਦਰਤ ਖਲਾ ਨਹੀਂ ਰਹਿਣ ਦਿੰਦੀ। ਇਹਨੂੰ ਗੁਰੂ ਅਮਰਦਾਸ ਜੀ ਮਹਾਰਾਜ ਜੀ ਕਹਿੰਦੇ ਨੇ, ਆਗੇ ਦੇਖੋ ਡਉ ਜਲੇ, ਪਾਛੇ ਹਰਿਓ ਅੰਗੂਰ। ਮਰਗਟ ਘਾਟ ਤੇ ਰਿਸ਼ਤੇਦਾਰ ਗਏ ਨੇ, ਅਰਥੀ ਜਲਾ ਕੇ ਆਏ ਨੇ, ਲਾਸ਼ ਜਲਾ ਕੇ ਆਏ ਨੇ, ਘਰ ਦੇ ਚ ਇੱਕ ਬੱਚੇ ਦਾ ਜਨਮ ਹੋਇਆ। ਪਾਛੇ ਹਰਿਓ ਅੰਗੂਰ, ਆਗੇ ਦੇਖੋ ਡਉ ਜਲੇ। ਇੱਕ ਨੂੰ ਫੂਕ ਕੇ ਆਏ ਨੇ, ਇੱਕ ਦਾ ਜਨਮ ਹੋਇਆ।
ਕਵੀ ਗਿਰਧਰ ਠੀਕ ਕਹਿ ਰਿਹਾ ਹੈ, ਪਾਤ ਉਡੰਤਾ ਬੋਲਿਆ ਸੁਣ ਤਰਵਰ ਬਨ ਰਾਏ, ਅਬ ਕੇ ਵਿਛੜੇ ਕਬ ਮਿਲੇ ਦੂਰ ਪਰੇਂਗੇ ਜਾਏ। ਆਗੇ ਤਰਵਰ ਬੋਲਿਆ ਸੁਣ ਪਾਤ ਮਮ ਬਾਤ, ਹਮਰੋ ਇਹੀ ਸੁਆਵ ਹੈ ਇੱਕ ਆਵਤ ਇੱਕ ਜਾਤ। ਤੂੰ ਚਲਾ ਗਿਆ ਹੋਰ ਲੱਗਣਗੇ, ਸੰਸਾਰ ਖਾਲੀ ਨਹੀਂ ਹੋਵੇਗਾ। ਤੇਰੇ ਜਾਣ ਨਾਲ ਕੋਈ ਦਰਖਤ ਨੇ ਨਹੀਂ ਮਿਟ ਜਾਣਾ, ਹੋਰ ਪੱਤੇ ਲੱਗਣਗੇ। ਤੂੰ ਇਹ ਨਾ ਸਮਝ ਤੇਰੀ ਜਗ੍ਹਾ ਖਾਲੀ ਰਹੇਗੀ, ਤੂੰ ਜਿੱਥੋਂ ਝੜਿਆ ਉੱਥੇ ਹੋਰ ਲੱਗੇਗਾ। ਮਨੁੱਖ ਸਮਝਦਾ ਮੈਂ ਨਾ ਰਿਹਾ ਤੇ ਪਤਾ ਨਹੀਂ ਕੀ ਹੋਵੇਗਾ। ਖੈਰ, ਮੈਨੂੰ ਇੱਕ ਸੱਜਣ ਦੀ ਗੱਲ ਭੁੱਲਦੀ ਨਹੀਂ। ਉਹ ਮੈਨੂੰ ਕਹਿਣ ਲੱਗਾ, ਗਿਆਨੀ ਜੀ ਜੇ ਮੈਂ ਨਾ ਆਉਂਦਾ ਜਲੂਸ ਨਹੀਂ ਨਿਕਲਣਾ ਸੀ, ਮਹਾਰਾਜ ਦੀ ਪਾਲਕੀ ਨਿਕਲਣੀ ਸੀ। ਮੈਨੂੰ ਕਾਲਜ ਗੁਰਦੁਆਰੇ ਲੈ ਜਾ ਰਿਹਾ ਸੀ ਦੂਜੀ, ਫਿਰ ਰਸਤੇ 'ਚ ਹੋਰ ਵੀ ਬੜਾ ਮਾਰਨ ਲੱਗਾ, ਗਿਆਨੀ ਜੀ ਮੈਂ ਨਾ ਆਉਂਦਾ ਕਦੋਂ ਦਾ ਸਕੂਲ ਬੰਦ ਹੋ ਜਾਣਾ ਸੀ। ਮੈਂ ਬੜੀ ਮਿਹਨਤ ਕੀਤੀ, ਹੁਣ ਪਸੀਨਾ ਇੱਕ ਕੀਤਾ। ਹੋਰ ਗੁਰਦੁਆਰੇ ਦੇ ਨੇੜੇ ਆਏ ਨਾ, ਤੇ ਮੈਨੂੰ ਕਹਿਣ ਲੱਗੇ, ਗਿਆਨੀ ਜੀ ਜੇ ਮੈਂ ਨਾ ਆਉਂਦਾ ਜੋੜਾ ਖਾਨਾ ਨਹੀਂ ਬਣਨਾ ਸੀ, ਮੈਂ ਲੜ ਝਗੜ ਕੇ ਮਨਜ਼ੂਰੀ ਦਿਵਾਈ ਹੈ, ਇਹ ਜਗ੍ਹਾ ਦਿਵਾਈ, ਮੈਂ ਨਾ ਆਉਂਦਾ ਤੇ ਜੋੜਾ ਖਾਨਾ ਨਹੀਂ ਬਣਨਾ ਸੀ। ਮੈਂ ਕਿਹਾ ਸ਼ੁਕਰ ਹੈ ਤੁਸੀਂ ਇਹ ਨਹੀਂ ਆਖਿਆ ਮੈਂ ਨਾ ਆਉਂਦਾ ਤੇ ਸੂਰਜ ਕਿਵੇਂ ਨਿਕਲਣਾ ਸੀ। ਇਹ ਤੇ ਉਸ ਮਾਈ ਵਾਲੀ ਗੱਲ ਹੈ ਨਾ, ਪਿੰਡ ਵਾਸੀਆਂ ਨਾਲ ਕਿਧਰੇ ਝਗੜਾ ਹੋਇਆ ਤੇ ਰੁੱਸ ਕੇ ਚਲੀ, ਆਪਣਾ ਮੁਰਗਾ ਲੈ ਜਾ ਰਹੀ ਸੀ। ਪਿੰਡ ਵਾਸੀਆਂ ਨੂੰ ਪਤਾ ਸੀ ਇਹਦਾ ਮੁਰਗਾ ਬਾਂਗ ਦਿੰਦਾ ਤੇ ਸਵੇਰ ਆਉਂਦੀ ਹੈ। ਹੁਣ ਕੌਣ ਪਿੰਡ ਵਾਸੀਆਂ ਨੂੰ ਦੱਸੇ ਸਵੇਰ ਆਉਂਦੀ ਹੈ ਤਾਂ ਮੁਰਗਾ ਬਾਂਗ ਦਿੰਦਾ, ਮੁਰਗਾ ਬਾਂਗ ਦਿੰਦਾ ਇਸ ਕਰਕੇ ਸਵੇਰ ਨਹੀਂ ਆਉਂਦੀ, ਸਵੇਰ ਆਉਂਦੀ ਹੈ ਤਾਂ ਮੁਰਗਾ ਬਾਂਗ ਦਿੰਦਾ। ਜਦ ਪਿੰਡ ਵਾਸੀਆਂ ਨਾਲ ਝਗੜਾ ਹੋ ਗਿਆ, ਆਪਣਾ ਮੁਰਗਾ ਲੈ ਕੇ ਚੱਲਣ ਲੱਗੇ ਤੇ ਆਖਣ ਲੱਗੇ ਹੁਣ ਇੱਥੇ ਕਦੀ ਦਿਨ ਹੋਣਾ ਨਹੀਂ, ਹੁਣ ਮੈਨੂੰ ਯਾਦ ਕਰੋਗੇ, ਮੈਂ ਚੱਲੀ ਹਾਂ। ਅੰਧੇਰੇ 'ਚ ਭਟਕੋਗੇ। ਦੂਜੇ ਪਿੰਡ ਚਲੀ ਗਈ, ਮਾਈ ਨੂੰ ਭੁਲੇਖਾ ਹੋ ਗਿਆ, ਹੁਣ ਅੰਧੇਰੇ 'ਚ ਭਟਕਣਗੇ, ਹੁਣ ਉੱਥੇ ਕਦੀ ਦਿਨ ਨਹੀਂ ਆਏਗਾ। ਯਕੀਨ ਜਾਣੋ ਹਰ ਹੰਕਾਰੀ ਮਰਨ ਲੱਗਿਆ ਸੋਚਦਾ ਕਿਵੇਂ ਸੰਸਾਰ ਚੱਲੇਗਾ, ਕਿਵੇਂ ਪਰਿਵਾਰ ਚੱਲੇਗਾ, ਕਿਵੇਂ ਉਹ ਕੰਮ ਹੋਵੇਗਾ, ਕਿਵੇਂ ਉਹ ਕੰਮ ਹੋਵੇਗਾ। ਉਹ ਕੌਣ ਦੱਸੇ ਤੈਨੂੰ ਨਸੀਹਤਨਾਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਕੀਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾ ਹੈ। ਮੈਂ ਵੀ ਕਿਧਰੇ ਉਹਨੂੰ ਕਹਿ ਬੈਠਾ, ਮੈਂ ਕਿਹਾ ਤੂੰ ਮਰ ਕੇ ਦੇਖ, ਗੁਰਦੁਆਰੇ ਵੀ ਬਣਦੇ ਰਹਿਣਗੇ, ਸਕੂਲ ਵੀ ਚੱਲਦੇ ਰਹਿਣਗੇ, ਜੋੜੇ ਖਾਨੇ ਵੀ ਬਣਦੇ ਰਹਿਣਗੇ, ਲੰਗਰ ਵੀ ਚੱਲਦਾ ਰਹੇਗਾ। ਯਕੀਨ ਜਾਣੋ ਦੂਜੇ ਦਿਨ ਮੈਨੂੰ ਲੈਣ ਵਾਸਤੇ ਹੀ ਨਹੀਂ ਆਇਆ।
ਮੈਨੂੰ ਟੈਕਸੀ ਕਰਨੀ ਪਈ, ਔਖਾ ਹੋ ਗਿਆ, ਔਖਾ ਹੋ ਗਿਆ। ਮਨੁੱਖ ਨੂੰ ਐਵੇਂ ਭੁਲੇਖਾ ਹੈ, ਮੈਂ ਨਾ ਹੋਵਾਂ ਤੇ ਇਹ ਕੰਮ ਕਿਵੇਂ ਹੋਏਗਾ, ਮੈਂ ਨਾ ਹੋਵਾਂ ਤੇ ਇਹ ਕੰਮ ਕਿਵੇਂ ਹੋਏਗਾ। ਇਹ ਸ਼ੁਕਰ ਹੈ ਜੇ ਇਹ ਨਹੀਂ ਕਹਿੰਦਾ ਜੇ ਮੈਂ ਨਾ ਹੋਇਆ ਸੂਰਜ ਕਿਵੇਂ ਨਿਕਲੇਗਾ, ਸੂਰਜ ਕਿਵੇਂ ਚੜ੍ਹੇਗਾ, ਸਭ ਕੁਝ ਹੁੰਦਾ ਰਹਿੰਦਾ ਹੈ, ਕੁਦਰਤ ਖਲਾ ਨਹੀਂ ਰੱਖਦੀ। ਮਨੁੱਖ ਨੂੰ ਐਵੇਂ ਭ੍ਰਾਂਤੀ ਹੈ। ਸਤਿਗੁਰੂ ਕਹਿੰਦੇ ਨੇ ਪੱਤਰ ਭੁਰਜੇਣ ਜੜੀਆਂ ਨ ਜੜੀਆਂ ਪੇੜ ਸੰਪਤਾ ਨਾਮ ਬਿਹੋਨ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰਹਿਣੀ। ਜਿਵੇਂ ਪਤਝੜ ਦੀ ਰੁੱਤ 'ਚ ਪੱਤਾ ਦਰਖਤ ਨਾਲੋਂ ਝੜ ਜਾਂਦਾ ਹੈ ਤੇ ਪਵਨ ਦੂਰ ਦੁਰਾਡੇ ਲੈ ਜਾਂਦੀ ਹੈ, ਭਟਕਾਉਂਦੀ ਹੈ ਉਸ ਨੂੰ, ਟੁੱਟ ਕੇ ਭਟਕਦਾ ਹੈ। ਇਸ ਤਰ੍ਹਾਂ ਜਿਹੜਾ ਮਨੁੱਖ ਸਤਸੰਗ ਤੋਂ ਟੁੱਟ ਜਾਂਦਾ ਹੈ, ਪ੍ਰਭੂ ਦੇ ਨਾਮ ਤੋਂ ਟੁੱਟ ਜਾਂਦਾ ਹੈ, ਵਾਸ਼ਨਾ ਦੀ ਪਵਨ ਪਤਾ ਨਹੀਂ ਕਿਤਨੇ ਜਨਮਾਂ 'ਚ ਪਾਉਂਦੀ ਹੈ। ਨਾਨਕ ਬਹੰਤ ਜੋਨ ਬਾਸਰੋ ਰਹਿਣੀ, ਪਤਾ ਨਹੀਂ ਕਿਤਨੀਆਂ ਜੂਨਾਂ 'ਚ ਧੱਕੇ ਖਾਵੇ। ਨਾਮ ਬਹੋਨ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰਹਿਣੀ। ਅਗਲੇ ਵੀ ਇੱਕ ਦੋ ਸ਼ਲੋਕ ਸਰਵਨ ਕਰ ਲਓ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ ਅਰਜਨ ਜੀ।
ਭਾਵਨੀ ਸਾਧ ਸੰਗੇਣ ਲਭੰਤ ਬੜ ਭਾਗਣੈ।
ਭਾਵਨੀ ਸਾਧ ਸੰਗੇਣ ਲਭੰਤੰ ਬੜ ਭਾਗਣੇ। ਸਤ ਸੰਗ ਲੱਭ ਗਿਆ, ਠੀਕ ਹੈ, ਖੁਸ਼ਕਿਸਮਤੀ ਹੈ, ਪਰ ਸਭ ਤੋਂ ਵੱਡੀ ਖੁਸ਼ਕਿਸਮਤੀ ਭਰੋਸਾ ਬਣਿਆ ਪ੍ਰਭੂ ਤੇ, ਪਰਮਾਤਮਾ ਤੇ ਭਾਵਨਾ ਆਈ ਹੈ। ਪੂਰਨ ਭਾਗਾਂ ਦੀ ਗੱਲ ਇਹ ਹੈ। ਇਸ ਚੱਕਰ 'ਚ ਨਾ ਪੈਣਾ ਜੋ ਸਾਰੇ ਮੰਦਰ ਮਸਜਿਦ ਗੁਰਦੁਆਰੇ ਜਾਂਦੇ ਨੇ ਉਹਨਾਂ ਦਾ ਖੁਦਾ ਭਗਵਾਨ ਗੁਰੂ ਤੇ ਭਰੋਸਾ ਹੈ। ਨਹੀਂ, ਪੂਰਾ ਭਰੋਸਾ ਨਹੀਂ ਹੁੰਦਾ, ਥੋੜ੍ਹਾ ਜਿਹਾ ਹੁੰਦਾ। ਕਿਸੇ ਦਾ ਦਸ ਫੀਸਦੀ, ਕਿਸੇ ਦਾ ਵੀਹ ਫੀਸਦੀ, ਕਿਸੇ ਦਾ ਤੀਹ ਫੀਸਦੀ। ਔਰ ਕਈ ਦਫਾ ਭਰੋਸਾ ਬਣਦਾ ਤੇ ਟੁੱਟਦਾ ਵੀ ਹੈ। ਮਨ ਭਾਉਂਦੀ ਗੱਲ ਬਣ ਗਈ, ਗੁਰੂ ਤੇ ਭਰੋਸਾ ਜ਼ਰਾ ਵੱਧ ਗਿਆ, ਨਹੀਂ ਬਣੀ ਤੇ ਮਾੜਾ ਮੋਟਾ ਬਣਿਆ ਹੋਇਆ ਵੀ ਟੁੱਟ ਜਾਂਦਾ ਹੈ। ਜੀਵਨ ਭਰ ਭਰੋਸਾ ਬਣਦਾ ਹੈ, ਟੁੱਟਦਾ ਹੈ, ਬਣਦਾ ਵੀ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਭਰੋਸਾ ਸਾਨੂੰ ਇੱਥੇ ਲੈ ਆਉਂਦਾ, ਗੁਸਤਾਖੀ ਮਾਫ। ਥੋੜ੍ਹਾ ਜਿਹਾ ਭਰੋਸਾ ਮਨੁੱਖ ਨੂੰ ਪੂਜਾ ਪਾਠ ਤੇ ਮਜਬੂਰ ਕਰਦਾ ਹੈ। ਪੂਰਨ ਭਰੋਸਾ ਨਹੀਂ ਹੈ। ਅਗਰ ਪੂਰਾ ਭਰੋਸਾ ਹੋ ਜਾਏ, ਸਾਹਿਬ ਕਹਿੰਦੇ ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਏਗਾ, ਉਹ ਸਮਾਧੀ ਲੀਨ ਹੋ ਜਾਏਗਾ, ਉਸੇ ਵਕਤ ਸਮਾਧੀ ਲੀਨ। ਇਹਦਾ ਮਤਲਬ ਹੈ ਪਾਠ ਕਰਦੇ ਪਿਆਂ ਸਮਾਧੀ ਨਹੀਂ ਲੱਗੀ, ਭਰੋਸਾ ਡੋਲਦਾ ਪਿਆ।
ਨਿਤਨੇਮ ਕਰਦੇ ਪਏ, ਅੰਮ੍ਰਿਤ ਵੇਲੇ ਉੱਠਿਆ, ਗੁਰਦੁਆਰੇ ਆਇਆ, ਅੰਦਰੋਂ ਭਰੋਸਾ ਡੋਲਦਾ ਹੈ ਤੇ ਸਹੀ ਭਰੋਸਾ, ਪਰ ਡੋਲਦਾ ਹੈ। ਇਸੇ ਵਾਸਤੇ ਅਰਦਾਸ ਕਰਨੀ ਪੈਂਦੀ ਹੈ, ਡੋਲਨ ਤੇ ਰਾਖੋ ਪ੍ਰਭੂ। ਕੀ ਡੋਲਦਾ ਹੈ? ਭਰੋਸਾ ਡੋਲਦਾ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮਹਾਰਾਜ ਕਹਿੰਦੇ ਬਹੁਤ ਵੱਡਿਆਂ ਭਾਗਾਂ ਦੀ ਨਿਸ਼ਾਨੀ ਸਮਝ ਕੀ ਭਾਵਨੀ ਸਾਧ ਸੰਗੇਤ, ਗੁਰੂ ਤੇ ਭਰੋਸਾ ਬੱਝ ਜਾਏ। ਤੂੰ ਜੋ ਕੁਛ ਕਹਿਣਾ ਠੀਕ ਹੈ, ਬਚਨ ਗੁਰੂ ਜੋ ਪੂਰੇ ਕਿਹਾ ਮੈਂ ਛੀਕ ਗਾਠਰੀ ਬਾਂਧਾ, ਪੱਲੇ ਬੰਨ ਲਿਆ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਪਰ ਭਰੋਸਾ ਡੋਲਦਾ। ਮਹਾਰਾਜ ਕਹਿੰਦੇ ਜਿਸ ਦਾ ਵੀ ਇਹ ਭਰੋਸਾ ਪੂਰਾ ਬੱਝ ਗਿਆ, ਭਾਵਨਾ ਸ਼ਰਧਾ ਪੂਰੀ ਬੱਝ ਗਈ ਹੈ, ਭਾਵਨੇ ਸਾਧ ਸੰਗੈਣ ਲਭੰਤੰਗ ਬੜ ਭਾਗਣੇ, ਇਹ ਵੱਡਿਆਂ ਭਾਗਾਂ ਅਨੁਸਾਰ ਪ੍ਰਾਪਤੀ ਹੁੰਦੀ। ਇੱਕ ਦਿਨ ਗੁਰਦੁਆਰੇ ਆਇਆ, ਪੰਦਰਾਂ ਦਿਨ ਨਹੀਂ। ਇੱਕ ਦਿਨ ਅੰਮ੍ਰਿਤ ਵੇਲੇ ਉੱਠਿਆ, ਮਹੀਨਾ ਭਰ ਨਹੀਂ। ਦੋ ਦਿਨ ਨਿਤਨੇਮ ਕੀਤਾ, ਹਫਤਾ ਨਹੀਂ। ਇਹ ਦਸ ਫੀਸਦੀ ਪੰਜ ਫੀਸਦੀ ਭਰੋਸੇ ਦਾ ਮਨੁੱਖ ਹੈ, ਜ਼ਿਆਦਾ ਨਹੀਂ ਹੈ, ਇੰਨਾ ਹੀ ਹੈ। ਔਰ ਜ਼ਿਆਦਾ ਤਾਦਾਦ ਇਹਨਾਂ ਦੀ ਹੈ, ਪੂਰਾ ਭਰੋਸਾ ਨਹੀਂ ਹੈ। ਇੱਕ ਦਿਨ ਕੀਤਾ ਨਿਤਨੇਮ, ਦੂਜੇ ਦਿਨ ਨਹੀਂ ਕੀਤਾ ਕਿਉਂਕਿ ਭਰੋਸਾ ਨਹੀਂ ਹੈ, ਟੁੱਟ ਗਿਆ। ਇੱਕ ਦਿਨ ਗੁਰਦੁਆਰੇ ਆਇਆ ਹੈ, ਦੂਜੇ ਦਿਨ ਨਹੀਂ। ਯਕੀਨ ਜਾਣੋ ਸਹੀ ਮਾਇਨੇ 'ਚ ਪੂਰਨ ਰੂਪ ਵਿੱਚ ਉਸ ਦਿਨ ਸਮਝ ਲਓ ਇਹ ਮਨੁੱਖ ਗੁਰਦੁਆਰੇ ਆਇਆ, ਭਰੋਸਾ ਪੂਰਾ। ਜਿਸ ਦਿਨ ਭਰੋਸਾ ਪੂਰਾ ਹੈ, ਸਮਾਧੀ ਲੱਗ ਜਾਏਗੀ, ਪਰਮ ਆਨੰਦ ਦੀ ਪ੍ਰਾਪਤੀ ਹੋ ਜਾਏਗੀ। ਭਾਵਨੀ ਸਾਧ ਸੰਗੇ ਲਭੰਤੰਗ ਬੜ ਭਾਗਣੇ, ਵਡਿਆਂ ਭਾਗਾਂ ਅਨੁਸਾਰ ਭਾਵਨਾ ਦੀ ਪ੍ਰਾਪਤੀ ਹੁੰਦੀ ਹੈ, ਸ਼ਰਧਾ ਦੀ ਪ੍ਰਾਪਤੀ ਹੁੰਦੀ ਹੈ। ਠੀਕ ਹੈ, ਸਤਸੰਗ ਮਿਲ ਗਿਆ, ਆ ਗਿਆ ਮਨੁੱਖ, ਪਰ ਭਾਵਨਾ ਪੂਰੀ ਬਣ ਜਾਏ, ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ, ਖੁਸ਼ਕਿਸਮਤੀ ਦੀ ਨਿਸ਼ਾਨੀ ਹੈ। ਦੂਜੀ ਪੰਕਤੀ ਆਪ ਸਰਵਣ ਕਰੋ। ਹਾਂਜੀ,
ਹਰ ਨਾਮ ਗੁਣ ਨਾਨਕ ਸੰਸਾਰ ਸਾਗਰ ਨੇ ਪਿਆਪਣੇ।
ਜਿਸ ਦੇ ਅੰਦਰ ਇਹ ਭਾਵਨਾ ਪੂਰੀ ਬੱਝ ਜਾਂਦੀ ਏ, ਉਹ ਹਰੀ ਨਾਮ ਦਾ ਬਾਰ-ਬਾਰ ਉਚਾਰਨ ਕਰਦਾ ਹੈ, ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ। ਸੰਸਾਰ ਦੀ ਕੋਈ ਲਹਿਰ ਉਸ ਨੂੰ ਡੋਬਦੀ ਨਹੀਂ, ਸੰਸਾਰ ਦੀ ਕੋਈ ਲਹਿਰ ਉਸ ਨੂੰ ਗਰਕ ਨਹੀਂ ਕਰਦੀ। ਇੱਕ ਸ਼ਲੋਕ ਅਗਲਾ ਹੋਰ ਸਰਵਣ ਕਰ ਲਓ। ਹਾਂਜੀ,
ਗਾਥਾ ਪੂਰ ਅਪਾਰੰ ਸਮਝਣ ਜਨ ਹੈ।
ਇਹ ਜੋ ਗਾਥਾ ਹੈ, ਪ੍ਰਭੂ ਦੀ ਕਥਾ ਹੈ, ਗੂੜ੍ਹ ਹੈ। ਗੂੜ੍ਹ ਕਹਿੰਦੇ ਨੇ ਗਹਿਰੀ ਹੈ, ਬਾਰੀਕ ਹੈ। ਦੁਨੀਆ ਵਿੱਚ ਕਈ ਮਜ਼ਮੂਨ ਨੇ, ਪੜ੍ਹੇ ਜਾਂਦੇ ਨੇ, ਪੜ੍ਹਾਏ ਜਾਂਦੇ ਨੇ, ਸਕੂਲ ਨੇ, ਕਾਲਜ ਨੇ, ਯੂਨੀਵਰਸਿਟੀਜ਼ ਨੇ। ਇਹ ਠੀਕ ਹੈ, ਕਿਸੇ ਵੀ ਕਾਲਜ ਸਕੂਲ ਦੇ ਵਿੱਚ ਧਰਮ ਦਾ ਮਜ਼ਮੂਨ ਨਹੀਂ ਪੜ੍ਹਾਇਆ ਜਾਂਦਾ। ਕਹਿੰਦੇ ਨੇ ਲੋੜ ਨਹੀਂ ਹੈ। ਮੈਂ ਕਹਿੰਦਾ ਹੁੰਦਾ ਉਹ ਬਾਰੀਕ ਇਤਨਾ ਹੈ, ਪੜ੍ਹਾਉਣ ਵਾਲੇ ਪੜ੍ਹਾ ਨਹੀਂ ਸਕਦੇ। ਕੀ ਪ੍ਰਿੰਸੀਪਲ ਨੂੰ ਪਤਾ ਹੈ ਧਰਮ ਕੀ ਆਉਂਦਾ, ਕੀ ਪ੍ਰੋਫੈਸਰ ਨੂੰ ਪਤਾ, ਕੀ ਟੀਚਰ ਨੂੰ ਨਹੀਂ ਪਤਾ। ਅਗਰ ਧਰਮ ਸਕੂਲ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ, ਇਹਦਾ ਇਹ ਮਤਲਬ ਨਹੀਂ ਉਹਦੀ ਲੋੜ ਨਹੀਂ। ਧਰਮ ਪੜ੍ਹਾਉਣ ਦੀ ਸਮਰੱਥਾ ਨਹੀਂ ਹੈ, ਇਤਨੀ ਸੂਝ ਨਹੀਂ ਹੈ ਕਿ ਧਰਮ ਪੜ੍ਹ ਸਕੇ ਕੋਈ ਮਨੁੱਖ। ਐਸਾ ਸ਼ੌਕ ਵੀ ਨਹੀਂ ਹੈ, ਕਿਉਂ ਐਸੀ ਅਕਲ ਵੀ ਨਹੀਂ ਹੈ। ਬਾਰੀਕ ਅਕਲ ਦਾ ਮਨੁੱਖ ਪੜ੍ਹਾ ਸਕਦਾ ਹੈ ਔਰ ਸ਼ਰਧਾ ਭਾਵਨਾ ਵਾਲਾ ਪੜ੍ਹ ਸਕਦਾ ਹੈ, ਇਹ ਦੋਵੇਂ ਨਹੀਂ ਨੇ। ਤੋ ਸਕੂਲ ਹਰ ਤਰ੍ਹਾਂ ਦੀ ਵਿੱਦਿਆ ਦੇ ਰਹੇ ਨੇ, ਕਾਲਜ ਹਰ ਤਰ੍ਹਾਂ ਦਾ ਗਿਆਨ ਦੇ ਰਹੇ ਨੇ, ਸਿਰਫ ਪਰਮਾਤਮਾ ਦਾ ਗਿਆਨ ਨਹੀਂ, ਜਦ ਕਿ ਸਭ ਤੋਂ ਪਹਿਲੇ ਪਰਮਾਤਮਾ ਦਾ ਗਿਆਨ ਹੋਣਾ ਚਾਹੀਦਾ। ਇਹ ਨਹੀਂ ਹੈ।